ਹਾਂਜੀ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੁੰਦੇ ਨੇ ਤੇ 100 ਦੇ ਵਿੱਚੋਂ 70% ਜਿਹੜੀ ਸੰਗਤ ਹੈ ਉਹ ਇਹ ਸਵਾਲ ਕਰਦੀ ਹੈ ਵੀ ਅਸੀਂ ਸਵੇਰੇ ਅੰਮ੍ਰਿਤ ਵੇਲੇ ਵੀ ਉੱਠਦੇ ਹਾਂ, ਕੇਸੀ ਇਸ਼ਨਾਨ ਵੀ ਕਰਦੇ ਹਾਂ, ਸੁੱਚੇ ਵਸਤਰ ਵੀ ਪਾ ਕੇ, ਦੇਸੀ ਘਿਓ ਦੀ ਜੋਤ ਲਾ ਕੇ, ਸੁੱਚਾ ਆਸਣ ਵਿਛਾ ਕੇ, ਪੂਰੀ ਸ਼ਰਧਾ ਭਾਵਨਾ ਦੇ ਨਾਲ ਅਸੀਂ ਸ਼ਬਦ ਦਾ ਜਾਪ ਕਰਦੇ ਹਾਂ। ਸਾਡਾ ਫਲਾਣਾ ਕਾਰਜ ਹੈ, ਉਹਦੀ ਸਿੱਧੀ ਦੇ ਲਈ ਅਸੀਂ ਕਿੰਨੇ ਸ਼ਬਦਾਂ ਦੇ ਜਾਪ ਕੀਤੇ, ਅਸੀਂ ਫਲਾਣੇ ਭਾਈ ਸਾਹਿਬ ਦੀ ਵੀਡੀਓ ਸੁਣੀ, ਅਸੀਂ ਫਲਾਣਿਆਂ ਦੀ ਸੁਣੀ, ਅਸੀਂ ਉਹਨਾਂ ਭਾਈ ਸਾਹਿਬ ਦੀ ਸੁਣੀ, ਅਸੀਂ ਹਰੇਕ ਹਰੇਕ ਸ਼ਬਦ ਦਾ ਜਾਪ ਕਰਕੇ ਵੇਖਿਆ, ਪਰ ਸਾਡਾ ਕਾਰਜ ਸਿੱਧ ਨਹੀਂ ਹੋਇਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਿਸ ਗੁਰਬਾਣੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਕੋਹੜੀਆਂ ਦੇ ਕੋਹੜ ਦੂਰ ਕਰ ਦਿੱਤੇ, ਠੱਗਾਂ ਨੂੰ ਸੱਜਣ ਬਣਾ ਦਿੱਤਾ, ਪਾਣੀ ਦੇ ਚਸ਼ਮੇ ਚਲਾ ਦਿੱਤੇ, ਰਿੱਧੀਆਂ ਸਿੱਧੀਆਂ ਨਿੱਧੀਆਂ ਪ੍ਰਗਟ ਕਰ ਦਿੱਤੀਆਂ, ਭੋਗ ਮੋਖ ਦੇ ਲੰਗਰ ਲਾ ਦਿੱਤੇ, ਐਡੇ ਵੱਡੇ ਕਾਰਜ ਗੁਰੂ ਨਾਨਕ ਸਾਹਿਬ ਨੇ ਕਰ ਦਿੱਤੇ, ਤੇ ਉਹ ਬਾਣੀ ਸਾਡੇ ਕਾਰਜ ਕਿਉਂ ਨਹੀਂ ਕਰ ਸਕਦੀ? ਉਹਦਾ ਕਾਰਨ ਹੈ ਵੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ, ਜਦੋਂ ਸਵੇਰੇ ਉੱਠਦੇ ਹਾਂ, ਇਸ਼ਨਾਨ ਕਰਦੇ ਹਾਂ, ਉਹ ਵੀ ਸੱਚ ਹੈ, ਕੇਸਾਂ 'ਚ ਪਾਣੀ ਵੀ ਪਾ ਲਿਆ, ਸੁੱਚੇ ਵਸਤਰ ਵੀ ਪਾ ਲਏ, ਜੋਤ ਵੀ ਲਾ ਲਈ, ਭੁੰਜੇ ਆਸਣ ਵਿਛਾ ਕੇ ਸ਼ਬਦ ਦਾ ਅਭਿਆਸ ਵੀ ਕਰ ਲਿਆ, ਪਰ ਜਦੋਂ ਦਿਨ ਚੜ੍ਹਦਾ, ਦਿਨ ਚੜ੍ਹਦਿਆਂ ਅਸੀਂ ਸੰਸਾਰ 'ਚ ਵਿਚਰਦੇ ਹਾਂ, ਉਹ ਵਿਚਰਦਿਆਂ ਹੋਇਆਂ ਅਸੀਂ ਪੰਜ ਸੱਤ ਗਲਤੀਆਂ ਕਰ ਲੈਂਦੇ ਹਾਂ, ਜਿਨ੍ਹਾਂ ਗਲਤੀਆਂ ਕਰਕੇ ਸਾਡੀ ਉਹ ਕੀਤੀ ਹੋਈ ਮਿਹਨਤ, ਕੀਤਾ ਹੋਇਆ ਜਪ ਤਪ ਸਾਡਾ ਖੂਹ ਖਾਤੇ ਪੈ ਜਾਂਦਾ। ਉਹ ਪੰਜ ਸੱਤ ਜਿਹੜੀਆਂ ਗਲਤੀਆਂ ਨੇ, ਉਹਨਾਂ ਬਾਰੇ ਬਾਣੀ ਸਾਨੂੰ ਪਹਿਲਾਂ ਹੀ ਸੰਕੋਚ ਕਰਦੀ ਹੈ। ਹੁਣ ਇਹ ਜਿਹੜਾ ਮਾਰਗ ਹੈ ਨਾ, ਤੁਸੀਂ ਕੁਛ ਗੁਰੂ ਤੋਂ ਲੈਣਾ ਹੈ, 40 ਦਿਨ ਘੱਟੋ ਘੱਟ ਤੁਸੀਂ ਚੌਂਕੜਾ ਲਾਉਣਾ ਹੈ, ਸ਼ਬਦ ਦਾ ਅਭਿਆਸ ਕਰਨਾ, ਸਮਝੋ 40 ਦਿਨ ਤੁਸੀਂ ਇੱਕ ਵੱਖਰੇ ਰਾਹ ਤੇ ਤੁਰਨਾ ਹੈ, ਤੇ ਉਹ ਰਾਹ ਤੇ ਤੁਰਨ ਦੀ ਇੱਕ ਮਰਯਾਦਾ ਹੈ, ਤੇ ਉਹ ਹਦਾਇਤਾਂ ਸਾਨੂੰ ਸਾਡੇ ਗੁਰੂ ਨੇ ਕੀਤੀਆਂ ਨੇ। ਪਹਿਲਾ ਜਿਹੜਾ ਬਚਨ ਹੈ, ਪਹਿਲੀ ਗਲਤੀ ਹੈ ਜਿਹੜੀ ਉਹ ਅਸੀਂ ਨਹੀਂ ਕਰਨੀ, ਧਿਆਨ ਦੇਣਾ ਵੀ ਕੌੜਾ ਬੋਲ ਨਹੀਂ ਬੋਲਣਾ, ਫਿੱਕਾ ਬੋਲ ਨਹੀਂ ਬੋਲਣਾ ਕਿਸੇ ਨੂੰ। ਹੁਣ ਦੇਖੋ, ਅਸੀਂ ਪਿਆਰੇ ਦੇ ਅੱਗੇ ਸ਼ਬਦ ਦਾ ਅਭਿਆਸ ਕਰਕੇ ਤਰਲਾ ਕਰਨਾ, ਮਿਹਨਤ ਕਰਨੀ ਹੈ, ਅਰਦਾਸ ਕਰਨੀ ਹੈ ਵੀ ਸਾਡਾ ਕਾਰਜ ਹੋ ਜਾਵੇ, ਪਰ ਉਹ ਕਹਿੰਦਾ ਫਿੱਕਾ ਨਾ ਬੋਲ। ਹੁਣ ਸਵੇਰੇ ਤੂੰ ਸ਼ਬਦ ਦਾ ਅਭਿਆਸ ਕਰਦਾ, ਚੜ੍ਹੇ ਦਿਨ ਤੂੰ ਕੌੜੇ ਬੋਲ ਬੋਲਦਾ, ਫਿੱਕੇ ਬੋਲ ਬੋਲਦਾ। ਬਾਣੀ ਤਾਂ ਕਹਿੰਦੀ ਹੈ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਫਿੱਕਾ ਤੇ ਕੌੜਾ ਬੋਲ ਬੋਲਣ ਦੇ ਨਾਲ ਤੇਰੀ ਜ਼ੁਬਾਨ ਵੀ ਫਿੱਕੀ, ਤਨ ਵੀ, ਮਨ ਵੀ ਫਿੱਕਾ। ਤੇ ਜਿਹਦੇ ਨਾਲ ਤੂੰ ਜੁੜਨ ਲੱਗਿਆ ਉਹ ਕਿਹੋ ਜਿਹਾ? ਹਰ ਸੱਜਣ ਸੁਆਮੀ ਜੀ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ।
ਸਤਿਗੁਰੂ ਜੀ ਕਹਿੰਦੇ ਉਹ ਮਿੱਠੇ ਬੋਲ ਬੋਲਦਾ ਹੈ। ਹਉ ਸੰਮਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੈ। ਉਹ ਤਾਂ ਮਿੱਠੇ ਬੋਲ ਬੋਲਦਾ ਹੈ। ਤੇ ਅਸੀਂ ਉਸ ਪਰਮਾਤਮਾ ਵਾਹਿਗੁਰੂ ਜੀ ਦੇ ਨਾਲ ਜੁੜ ਕੇ ਦਿਨੇ ਕਿਸੇ ਨੂੰ ਫਿੱਕਾ ਬੋਲੀਏ, ਕੌੜੇ ਬੋਲ ਬੋਲੀਏ, ਸਾਡਾ ਕੀਤਾ ਹੋਇਆ ਅਭਿਆਸ ਕਿੱਦਾਂ ਸਫਲਾ ਹੋ ਜਾਏਗਾ? ਦੂਸਰੀ ਗਲਤੀ ਜਿਹੜੀ ਅਸੀਂ ਕਰਦੇ ਹਾਂ, ਝੂਠ ਬੋਲਦੇ ਹਾਂ। ਮਹਾਰਾਜ ਕਹਿੰਦੇ ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ, ਝੂਠ ਤੋਂ ਬਚਣਾ ਹੈ। ਕਿਉਂਕਿ ਉਹਦਾ ਕਾਰਨ ਕੀ ਹੈ? ਕਿਉਂਕਿ ਸਾਨੂੰ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਨਾਲ ਜੁੜਨਾ ਹੈ। ਤੇ ਬਾਣੀ ਕਹਿੰਦੀ ਹੈ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, 68 ਤੀਰਥ ਜੇ ਨਾਵਹਿ ਉਤਰੈ ਨਾਹੀ ਮੈਲ। 68 ਤੀਰਥਾਂ ਤੇ ਇਸ਼ਨਾਨ ਕਰਕੇ ਵੀ ਮੈਲ ਨਹੀਂ ਉਤਰਨੀ, ਕਿਉਂਕਿ ਅੰਦਰ ਝੂਠ ਹੈ। ਝੂਠ ਨੂੰ ਅਸੀਂ ਬਾਹਰ ਕੱਢਣਾ ਹੈ। ਝੂਠ ਨਹੀਂ ਬੋਲਣਾ, ਕੌੜਾ ਬੋਲ ਨਹੀਂ ਬੋਲਣਾ, ਫਿੱਕਾ ਬੋਲ ਨਹੀਂ ਬੋਲਣਾ। ਜੇ ਅਸੀਂ ਆਪਣਾ ਜਪ ਤਪ ਸਫਲਾ ਕਰਨਾ ਚਾਹੁੰਦੇ ਹਾਂ ਤਾਂ ਇਹ ਦੋ ਗੱਲਾਂ ਪਹਿਲੀਆਂ ਜਿਨ੍ਹਾਂ ਤੋਂ ਗੁਰਬਾਣੀ ਸਾਨੂੰ ਵਰਜਦੀ ਹੈ। ਤੀਸਰੀ ਗਲਤੀ ਅਸੀਂ ਕਰਦੇ ਹਾਂ ਚੁਗਲੀ, ਨਿੰਦਿਆ ਚੁਗਲੀ ਕਰਦੇ ਹਾਂ। ਨਿੰਦਿਆ ਚੁਗਲੀ ਕਰਨ ਤੋਂ ਬਚਣਾ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਮਹਾਰਾਜ ਕਹਿੰਦੇ ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਭਾਵ ਮੂੰਹ ਕਾਲੇ ਦਰਗਾਹ ਵਿੱਚ ਹੁੰਦੇ ਨੇ ਨਿੰਦਕਾਂ ਦੇ। ਕਿਸੇ ਦੀ ਚੁਗਲੀ ਕਰਕੇ ਕਿਸੇ ਦਾ ਕੰਮ ਵਿਗਾੜ ਦੇਣਾ ਵੀ ਉਹਦਾ ਕੰਮ ਨਾ ਬਣ ਜਾਵੇ। ਸਵੇਰੇ ਤੂੰ ਸ਼ਬਦ ਦਾ ਅਭਿਆਸ ਕਰਦਾ, ਦਿਨੇ ਤੂੰ ਚੁਗਲੀ ਕਰਕੇ ਦੁਨੀਆ ਦੇ ਕਾਰਜ ਵਿਗਾੜਦਾ ਫਿਰਦਾ, ਨਿੰਦਿਆ ਕਰਦਾ ਫਿਰਦਾ, ਮੂਰਖਾ ਤੇਰਾ ਕਾਰਜ ਕਿਵੇਂ ਸਫਲਾ ਹੋ ਜਾਏਗਾ? ਸੋ ਇਹ ਗੱਲਾਂ ਅਸੀਂ ਗਲਤੀਆਂ ਜਿਹੜੀਆਂ ਕਰਦੇ ਹਾਂ। ਦੂਸਰੀ ਜਿਹੜੀ ਅਗਲੀ ਗਲਤੀ ਹੈ, ਕਿਸੇ ਦਾ ਦਿਲ ਨਾ ਦੁਖਾਉਣਾ। ਕੋਈ ਵੀ ਐਸਾ ਬੋਲ ਬੋਲ ਕੇ ਕਿਸੇ ਦਾ ਦਿਲ ਦੁਖਾਇਆ, ਦਿਲ ਵਿੱਚ ਪਰਮਾਤਮਾ ਵਸਦਾ ਹੈ। ਕਿਸੇ ਦਾ ਦਿਲ ਨਾ ਦੁਖਾਉਣਾ, ਇਹ ਚੀਜ਼ ਤੋਂ ਬਚਾਅ ਰੱਖਣਾ। ਜੇ ਇਹ ਚੀਜ਼ਾਂ ਦਾ ਪਰਹੇਜ਼ ਰੱਖਾਂਗੇ, ਧਿਆਨ ਰੱਖਾਂਗੇ, ਬਚਾਅ ਰੱਖਾਂਗੇ ਨਾ, ਤਾਂ ਸਾਡਾ ਕੀਤਾ ਹੋਇਆ ਜਿਹੜਾ ਜਪ ਤਪ ਹੈ ਉਹ ਸਫਲਾ ਹੋ ਸਕਦਾ ਹੈ। ਫਿਰ ਅਗਲਾ ਪਰਾਇਆ ਤਨ ਪਰਾਇਆ ਧਨ, ਇਹਦੇ ਵੱਲ ਨਾ ਵੇਖਣਾ। ਬਾਣੀ ਕੀ ਕਹਿੰਦੀ ਹੈ? ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਭਾਵ ਪਰਾਇਆ ਤਨ, ਆ ਕਿਸੇ ਦੀ ਕੋਠੀ ਮੇਰੀ ਹੋ ਜਾਏ, ਆ ਕਿਸੇ ਦਾ ਪੈਸਾ ਮੈਨੂੰ ਮਿਲ ਜਾਏ, ਜਾਂ ਪਰਾਏ ਤਨ ਵੱਲ ਵੇਖਣਾ, ਇਹ ਚੀਜ਼ਾਂ ਸੁਰਤ ਵਿੱਚ ਚੱਲਦੀਆਂ ਰਹਿੰਦੀਆਂ ਨੇ। ਸੁਰਤ ਵਿਹਲੀ ਨਹੀਂ ਹੁੰਦੀ ਤੇ ਸ਼ਬਦ ਵਿੱਚ ਕਿੱਦਾਂ ਜੁੜੇਗੀ? ਇਸ ਕਰਕੇ ਪਰਾਇਆ ਤਨ ਅਤੇ ਪਰਾਇਆ ਧਨ, ਇਹ ਅੱਖਾਂ ਦਾ ਦੋਸ਼ ਹੈ, ਇਸ ਦੋਸ਼ ਤੋਂ ਬਚਣਾ।
ਜ਼ਬਾਨ ਦਾ ਦੋਸ਼ ਆਪ ਜੀ ਨੇ ਸੁਣਿਆ ਵੀ ਕੌੜਾ ਬੋਲ ਨਹੀਂ ਬੋਲਣਾ, ਫਿੱਕਾ ਬੋਲ ਨਹੀਂ ਬੋਲਣਾ, ਝੂਠ ਨਹੀਂ ਬੋਲਣਾ, ਚੁਗਲੀ ਨਹੀਂ ਕਰਨੀ, ਨਿੰਦਿਆ ਨਹੀਂ ਕਰਨੀ, ਜ਼ਬਾਨ ਦੇ ਦੋਸ਼ ਤੋਂ ਬਚਣਾ। ਫਿਰ ਕਿਸੇ ਦਾ ਦਿਲ ਨਹੀਂ ਦੁਖਾਉਣਾ, ਜ਼ਬਾਨ ਦੇ ਦੋਸ਼ ਤੋਂ ਬਚਣਾ। ਪਰਾਇਆ ਤਨ ਪਰਾਇਆ ਧਨ ਨਹੀਂ ਵੇਖਣਾ, ਅੱਖਾਂ ਦੇ ਦੋਸ਼ ਤੋਂ ਬਚਣਾ। ਫਿਰ ਉਸ ਤੋਂ ਬਾਅਦ ਆ ਗਿਆ ਚਿੱਤ ਦਾ ਦੋਸ਼, ਜਿਹਦਾ ਸਿਰਫ ਸਾਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਹੈ, ਨਾਲ ਬੈਠੇ ਬੰਦੇ ਨੂੰ ਨਹੀਂ ਪਤਾ। ਦਿਲ ਦੇ ਵਿੱਚ ਕਪਟ ਰੱਖਣਾ ਵੀ ਫਲਾਣੇ ਦਾ ਬੁਰਾ ਹੋ ਜਾਏ, ਫਲਾਣੇ ਦਾ ਇਸ ਤਰ੍ਹਾਂ ਹੋ ਜਾਏ, ਮਨ ਵਿੱਚ ਸੜੀ ਜਾਣਾ ਤੇ ਵੈਸੇ ਸ਼ਬਦ ਦਾ ਜਾਪ ਕਰਨਾ ਤੇ ਕਿੱਦਾਂ ਸਫਲਤਾ ਮਿਲੇਗੀ? ਮਹਾਰਾਜ ਸਤਿਗੁਰੂ ਜੀ ਕਹਿੰਦੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਾਹੀ ਭਾਈ ਮੀਤ। ਕਿਸੇ ਪਰਾਏ ਦਾ ਬੁਰਾ ਨਾ ਤੱਕ, ਤੈਨੂੰ ਦੁੱਖ ਨਹੀਂ ਲੱਗੇਗਾ। ਆਹ ਜਿਹੜੀਆਂ 7 ਗਲਤੀਆਂ ਅਸੀਂ ਵੱਡੀਆਂ ਕਰਦੇ ਹਾਂ ਨਾ, ਇਹ ਗਲਤੀਆਂ ਕਰਨ ਕਰਕੇ ਸਾਡਾ ਕੀਤਾ ਹੋਇਆ ਜਿਹੜਾ ਜਾਪ ਹੈ ਉਹ ਸਫਲਾ ਨਹੀਂ ਹੁੰਦਾ। ਜਿਹੜੇ ਸ਼ਬਦ ਦੀ ਅਸੀਂ ਕਮਾਈ ਕਰਦੇ ਹਾਂ ਉਹ ਸਾਡੇ ਤੇ ਅਸਰ ਨਹੀਂ ਕਰਦੀ, ਕਿਉਂਕਿ ਅਸੀਂ ਆਹ ਗਲਤੀਆਂ ਕਰਦੇ ਹਾਂ। ਇਹ ਗਲਤੀਆਂ ਛੱਡ ਦਿਓ ਕਰਨੀਆਂ, ਇਹਨਾਂ ਵੱਲ ਧਿਆਨ ਦਿਓ ਤੇ ਫਿਰ ਸੱਚੇ ਮਨ ਨਾਲ ਗੁਰੂ ਦੇ ਅੱਗੇ ਸਮਰਪਿਤ ਹੋ ਕੇ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਕਿਸੇ ਵੀ ਸ਼ਬਦ ਦਾ ਜਾਪ ਕਰੋ, ਤੁਹਾਡੀ ਕੀਤੀ ਹੋਈ ਮਿਹਨਤ ਪੱਲੇ ਪਏਗੀ, ਤੁਹਾਨੂੰ ਉਸ ਸ਼ਬਦ ਦੇ ਜਾਪ ਵਿੱਚ ਸਫਲਤਾ ਹੋਏਗੀ, ਤੁਹਾਡਾ ਸ਼ਬਦ ਸਿੱਧ ਹੋ ਜਾਏਗਾ। ਇਹ ਗਲਤੀਆਂ ਤੋਂ ਬਚ ਕੇ ਤੁਸੀਂ ਇੱਕ ਜਪਜੀ ਸਾਹਿਬ ਦਾ ਪਾਠ ਵੀ ਕਰ ਲਓ ਨਾ, ਉਹ ਵੀ ਤੁਹਾਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾ ਸਕਦਾ ਹੈ। ਇਸ ਕਰਕੇ ਇਹ ਪਰਮਾਰਥ ਦੇ ਮਾਰਗ ਦੇ ਉੱਤੇ ਚੱਲਣ ਵਾਸਤੇ ਸਾਨੂੰ ਅੱਖਾਂ ਦੇ ਦੋਸ਼ ਤੋਂ, ਜੀਭਾ ਦੇ ਦੋਸ਼ ਤੋਂ, ਕੰਨਾਂ ਦੇ ਦੋਸ਼ ਤੋਂ, ਹੱਥਾਂ ਦੇ ਦੋਸ਼ ਤੋਂ, ਪੈਰਾਂ ਦੇ ਦੋਸ਼ ਤੋਂ ਬਚਣਾ ਪੈਣਾ। ਉਹ ਗੱਲਾਂ ਜਿਹੜੀਆਂ ਗੁਰਮਤਿ ਵਿੱਚ ਪ੍ਰਮਾਣ ਨਹੀਂ, ਜਿਨ੍ਹਾਂ ਤੋਂ ਗੁਰੂ ਸਾਹਿਬ ਵਰਜਦੇ ਨੇ, ਉਹਨਾਂ ਤੋਂ ਬਚ ਕੇ ਆਪਣੇ ਆਪ ਨੂੰ ਸੰਕੋਚ ਕੇ ਸਿਮਰਨ ਕਰਨਾ ਪੈਣਾ। ਇਸ ਕਰਕੇ ਜਿਹੜੇ ਸਾਧੂ ਸੰਤ ਮਹਾਤਮਾ ਹੁੰਦੇ ਨੇ, ਉਹ ਪਲ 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 ਸਵਾਸ ਸਵਾਸ ਦੁਨੀਆ 'ਚ ਵਿਚਰਦੇ ਆਪਣੇ ਆਪ ਨੂੰ ਇੰਨਾ ਸੰਕੋਚ ਕੇ ਰੱਖਦੇ ਨੇ, ਜ਼ਬਾਨ ਦੇ ਵਿੱਚੋਂ ਕੋਈ ਬੋਲ ਬੋਲਣਾ ਨਾ, ਉਹ ਵੀ ਬੋਲਣ ਵੇਲੇ 10 ਵਾਰ ਸੋਚਦੇ ਨੇ ਵੀ ਇਹ ਬੋਲ ਸਾਡੇ ਗੁਰੂ ਨੂੰ, ਪਰਮੇਸ਼ਰ ਨੂੰ ਭਾਉਂਦਾ ਕਿ ਨਹੀਂ ਭਾਉਂਦਾ। ਇਸ ਕਰਕੇ 5-7 ਗਲਤੀਆਂ ਜਿਹੜੀਆਂ ਹਨ, ਜੇ ਅਸੀਂ ਇਹਨਾਂ ਵੱਲ ਧਿਆਨ ਦਈਏ, ਇਹਨਾਂ ਗਲਤੀਆਂ ਤੋਂ ਬਚ ਕੇ ਰਹੀਏ, ਫਿਰ ਸਾਡਾ ਕੀਤਾ ਹੋਇਆ ਜਾਪ, ਕੀਤਾ ਹੋਇਆ ਸਿਮਰਨ, ਕੀਤਾ ਹੋਇਆ ਜਪ ਤਪ, ਕੀਤੀ ਹੋਈ ਭਗਤੀ ਸਫਲੀ ਹੋਏਗੀ। ਸਾਡੇ ਕਾਰਜਾਂ ਦੇ ਵਿੱਚ ਸਫਲਤਾ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਗੁਰੂ ਫਿਰ ਅੰਗ ਸੰਗ ਹੋ ਕੇ ਵਰਤਣ ਲੱਗ ਜਾਂਦਾ ਹੈ। ਜਦੋਂ ਵੇਖਦਾ ਵੀ ਮੇਰਾ ਬੱਚਾ ਮੇਰੇ ਭੈ ਵਿੱਚ ਰਹਿ ਕੇ, ਮੇਰੀ ਦੱਸੀ ਮਰਿਆਦਾ ਅਨੁਸਾਰ ਚੱਲ ਕੇ ਸ਼ਬਦ ਦਾ ਅਭਿਆਸ ਕਰ ਰਿਹਾ, ਸ਼ਬਦ ਦੀ ਕਮਾਈ ਕਰ ਰਿਹਾ, ਤੇ ਫਿਰ ਗੁਰੂ ਸਾਹਿਬ ਸਾਡੇ ਆਪ ਕਿਰਪਾ ਕਰਕੇ ਕਾਜ ਸਵਾਰਦੇ ਨੇ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।